ਸਿੱਧੂ ਦੇ ਆਉਣ ਦੀਆਂ ਜਿੱਥੇ ਸਾਰੇ ਪਾਸੇ ਖੁਸ਼ੀਆਂ ਖਿਲ ਰਹੀਆਂ ਨੇ, ਉੱਥੇ ਹੀ ਸਿੱਧੂ ਦੀ ਹਵੇਲੀ ਵੱਖੋ ਵੱਖਰੇ ਤਰੀਕੇ ਦੇ ਨਾਲ ਸਿੱਧੂ ਨੂੰ ਵਧਾਈ ਦੇਣ ਲਈ, ਪਰਿਵਾਰ ਨੂੰ ਵਧਾਈ ਦੇਣ ਦੇ ਲਈ ਫੈਨ ਪਹੁੰਚ ਰਹੇ ਨੇ। ਤੇ ਫੈਨਸ ਕੀ ਕਹਿੰਦੇ ਨੇ, ਹਵੇਲੀ ਦੇ ਵਿੱਚ ਪਹੁੰਚ ਕੇ ਵੱਖੋ ਵੱਖਰੇ ਤਰੀਕੇ ਦੇ ਨਾਲ ਗੀਤ ਸੁਣਾਉਂਦੇ ਨੇ। ਆ ਛੋਟੇ ਛੋਟੇ ਬੱਚੇ ਨੇ ਜਿਹੜੇ ਸਿੱਧੂ ਦੇ ਗੀਤ ਦੀ ਧੁਨ ਵੀ ਵਜਾਉਂਦੇ ਨੇ ਤੇ ਬੜਾ ਸੋਹਣਾ ਗੀਤ ਵੀ ਗਾਉਂਦੇ ਨੇ। ਗਾਇਆ 295 ਹੈ ਤੇ ਸਾਰਿਆਂ ਦੀ ਰੂਹ ਨੂੰ ਕੰਬਾ ਕੇ ਰੱਖ ਦੇਗਾ ਇਹ ਗੀਤ, ਕਿਉਂਕਿ ਹਵੇਲੀ ਦੇ ਵਿੱਚ ਉਹ 295 ਵਜਾ ਰਹੇ ਛੋਟੇ ਛੋਟੇ ਬੱਚੇ ਸਿਰਫ ਸਿੱਧੂ ਦੇ ਗੀਤ ਵਜਾ ਕੇ ਹੀ ਜਿਹੜਾ ਹੈ ਆਪਣਾ ਰੁਜ਼ਗਾਰ ਚਲਾ ਰਹੇ ਨੇ ਤੇ ਸਿੱਧੂ ਜਾਂਦਾ ਜਾਂਦਾ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦੇ ਗਿਆ। ਆਓ ਸੁਣਦੇ ਹਾਂ ਇਹਨਾਂ ਛੋਟੇ ਜਿਹੇ ਬੱਚਿਆਂ ਦਾ ਬਹੁਤ ਹੀ ਪਿਆਰਾ ਜਿਹਾ 295 ਗੀਤ। ਸੁਣ ਕੇ ਲਾਈਕ ਕਰਕੇ ਕਰਿਓ ਦੱਬ ਕੇ ਸ਼ੇਅਰ। ਸੁਣਦੇ ਹਾਂ ਪੂਰਾ ਗੀਤ।
ਤੁਸੀਂ ਵੀ ਸੁਣਿਆ ਦੋਸਤੋ, ਛੋਟੇ ਜਿਹੇ ਬੱਚਿਆਂ ਦਾ ਬਹੁਤ ਹੀ ਪਿਆਰਾ ਗੀਤ। ਸੁਣ ਕੇ ਨਾ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਹਨਾਂ ਬੱਚਿਆਂ ਦਾ ਰੁਜ਼ਗਾਰ ਸਿੱਧੂ ਮੂਸੇਵਾਲੇ ਕਰਕੇ ਚੱਲਦਾ ਹੈ ਤੇ ਘਰ ਦੇ ਵਿੱਚ ਜਦੋਂ ਖੁਸ਼ੀਆਂ ਆਉਂਦੀਆਂ ਤਾਂ ਇਹ ਦੋਨੇ ਬੱਚੇ ਹਵੇਲੀ ਦੇ ਵਿੱਚ ਪਹੁੰਚੇ ਨੇ ਤੇ 295 ਇਹਨਾਂ ਨੇ ਗੀਤ ਸੁਣਾਇਆ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।